ਜੇ ਮੁਸ਼ਕਲਾਂ ਵਿੱਚੋਂ ਗੁਜ਼ਰ ਰਹੇ ਹੋ ਤਾਂ ਹੌਸਲਾ ਰੱਖੋ, ਇਹ ਮੁਸ਼ਕਲਾਂ ਇੱਕ ਦਿਨ ਬਹੁਤ ਸੁੱਖ ਦੇਣਗੀਆਂ। ਸਤਿ ਸ੍ਰੀ ਅਕਾਲ ਦੋਸਤੋ, ਫਿਰ ਤੋਂ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇਵ ਆਨਲਾਈਨ ਸਰਵਿਸਿਜ਼ ਵਿਖੇ। ਜ਼ਿਆਦਾਤਰ ਲੋਕਾਂ ਦੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ ਡਾਕੂਮੈਂਟ ਹੁੰਦਾ ਹੈ, ਠੀਕ ਹੈ ਜੀ, ਉਹ ਹੈ ਪਾਸਪੋਰਟ। ਸੋ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪਾਸਪੋਰਟ ਦੇ ਉੱਪਰ ਕਿ ਅਸੀਂ ਆਨਲਾਈਨ ਘਰ ਬੈਠੇ ਕਿਸ ਤਰ੍ਹਾਂ ਆਪਣੇ ਪਾਸਪੋਰਟ ਨੂੰ ਅਪਲਾਈ ਕਰ ਸਕਦੇ ਹਾਂ ਔਰ ਆਪਣੇ ਪਸੰਦੀਦਾ ਡਾਕੂਮੈਂਟ ਨੂੰ ਅਸੀਂ ਪ੍ਰਾਪਤ ਕਰ ਸਕਦੇ ਹਾਂ। ਜ਼ਿਆਦਾਤਰ ਲੋਕਾਂ ਦਾ ਸੁਪਨਾ ਹੁੰਦਾ ਹੈ ਵਿਦੇਸ਼ ਜਾਣ ਦਾ। ਸੋ ਵਿਦੇਸ਼ ਜਾਣ ਦੇ ਲਈ ਸਭ ਤੋਂ ਮਹੱਤਵਪੂਰਨ ਜੋ ਡਾਕੂਮੈਂਟ ਆਪਣੇ ਇੰਡੀਆ ਦੇ ਵਿੱਚ ਮੰਨਿਆ ਜਾਂਦਾ ਹੈ, ਉਹ ਹੈ ਪਾਸਪੋਰਟ। ਸੋ ਅੱਜ ਆਪਾਂ ਪਾਸਪੋਰਟ ਅਪਲਾਈ ਕਰਾਂਗੇ। ਨਿਯਮਤ ਖਰਚੇ ਦੇ ਉੱਪਰ ਜੋ ਇਹਦੀ ਸਰਕਾਰੀ ਫੀਸ ਹੈ ਉਹ ਕਿੰਨੀ ਹੋਵੇਗੀ, ਕਿਹੜੇ-ਕਿਹੜੇ ਡਾਕੂਮੈਂਟ ਆਪਾਂ ਨੂੰ ਚਾਹੀਦੇ ਹਨ, ਉਸ ਦੇ ਬਾਰੇ ਵੀ ਅੱਜ ਚਰਚਾ ਕੀਤੀ ਜਾਵੇਗੀ ਔਰ ਆਨਲਾਈਨ ਤੁਹਾਨੂੰ ਦੱਸਿਆ ਜਾਵੇਗਾ ਕਿ ਆਪਾਂ ਪਾਸਪੋਰਟ ਨੂੰ ਘਰ ਬੈਠੇ ਆਪਣੇ ਮੋਬਾਈਲ ਤੋਂ, ਲੈਪਟਾਪ ਤੋਂ ਕਿਸ ਤਰ੍ਹਾਂ ਦੋਸਤੋ ਅਪਲਾਈ ਕਰ ਸਕਦੇ ਹਾਂ। ਸੋ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਲੈਪਟਾਪ ਸਕਰੀਨ ਤੇ ਕਿ ਪਾਸਪੋਰਟ ਕਿਸ ਤਰ੍ਹਾਂ ਆਪਾਂ ਅਪਲਾਈ ਕਰ ਸਕਦੇ ਹਾਂ।
ਜੀ ਦੋਸਤੋ, welcome to our laptop screen. ਦੋਸਤੋ, ਤੁਸੀਂ ਕਿਸੇ ਵੀ ਵੈਬ ਬਰਾਊਜ਼ਰ ਦੇ ਵਿੱਚ ਪਾਸਪੋਰਟ ਸੇਵਾ ਲਿਖ ਕੇ ਸਰਚ ਕਰ ਸਕਦੇ ਹੋ ਤਾਂ ਨੈਕਸਟ ਜੋ ਰਿਜ਼ਲਟ ਆਏਗਾ ਤੁਹਾਡੇ ਸਾਹਮਣੇ, ਪਾਸਪੋਰਟ ਜੋ ਅਪਲਾਈ ਕਰਨ ਦੀ ਅਫੀਸ਼ੀਅਲ ਵੈਬਸਾਈਟ ਹੈ passport india dot gov dot in, ਇਹ ਤੁਹਾਡੇ ਸਾਹਮਣੇ ਇਸ ਦਾ ਹੋਮ ਪੇਜ ਆ ਜਾਏਗਾ। ਔਰ ਇੱਥੇ ਲੈਫਟ ਹੈਂਡ ਸਾਈਡ ਤੁਸੀਂ ਕਾਫੀ ਸਾਰੇ ਆਪਸ਼ਨ ਦੇਖ ਸਕਦੇ ਹੋ, like new user registration, existing user login, check appointment availability and track application status. ਸੋ ਤੁਸੀਂ ਆਪਣੀ ਲੋੜ ਦੇ ਮੁਤਾਬਕ ਇਹਨਾਂ ਆਪਸ਼ਨ ਦੇ ਉੱਪਰ ਜਾ ਸਕਦੇ ਹੋ। ਅਹ ਜਿਸ ਤਰ੍ਹਾਂ ਕਿ ਆਪਾਂ ਇੱਥੇ ਆਪਾਂ ਦੇਖ ਸਕਦੇ ਹਾਂ, ਚੈੱਕ ਅਪਾਇੰਟਮੈਂਟ ਅਵੇਲੇਬਿਲਟੀ ਵੀ ਹੈ। ਇੱਕ ਐਡੀਸ਼ਨਲ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਕਿਹੜੀਆਂ-ਕਿਹੜੀਆਂ ਡੇਟਸ ਅਵੇਲੇਬਲ ਨੇ, ਹਨਾ, ਤਾਂ ਆਪਾਂ ਚੈੱਕ ਅਪਾਇੰਟਮੈਂਟ ਅਵੇਲੇਬਿਲਟੀ ਆਪਾਂ ਚੈੱਕ ਕਰ ਸਕਦੇ ਹਾਂ ਪਹਿਲਾਂ। ਸੋ ਇੱਥੇ ਤੁਸੀਂ ਅ, ਜੋ ਹੈੱਡ ਆਫਿਸ ਹੈ ਪਾਸਪੋਰਟ ਆਫਿਸ ਦਾ, ਉਹ ਚੂਜ਼ ਕਰਨਾ ਹੈ, ਚੰਡੀਗੜ੍ਹ ਆਪਣੇ ਏਰੀਆ ਨੂੰ ਪੈਂਦਾ ਹੈ। ਔਰ ਇੱਥੇ ਕੈਪਚਾ ਫਿਲ ਕਰਕੇ ਜੋ ਤੁਸੀਂ ਚੈੱਕ ਅਪਾਇੰਟਮੈਂਟ ਅਵੇਲੇਬਿਲਟੀ ਤੇ ਕਲਿੱਕ ਕਰੋਗੇ ਤਾਂ ਜਿਹੜੇ ਵੀ ਪਾਸਪੋਰਟ ਦੇ ਕੇਂਦਰ ਨੇ ਸਾਰੇ ਇੱਥੇ ਸ਼ੋਅ ਹੋ ਜਾਣਗੇ ਔਰ ਕਿਹੜੀ ਕਿਹੜੀ ਡੇਟ ਦੇ ਵਿੱਚ ਉੱਥੇ ਅਪਾਇੰਟਮੈਂਟਸ ਅਵੇਲੇਬਲ ਨੇ ਅ, ਔਰ ਪਾਸਪੋਰਟ ਦੀ, ਪੀਸੀਸੀ ਦੀ, ਠੀਕ ਹੈ ਜੀ, ਅੰਬਾਲਾ, ਚੰਡੀਗੜ੍ਹ, ਲੁਧਿਆਣਾ, ਸਾਰੇ ਹੀ ਇੱਥੇ ਜਿਹੜੇ ਵੀ ਹੈਗੇ ਨੇ, ਬੱਸੀ ਪਠਾਣਾ ਹੋ ਗਿਆ, ਅ, ਬਠਿੰਡਾ ਵਗੈਰਾ, ਹਨਾ, ਸਾਰੀ ਜਗ੍ਹਾ ਤੇ ਸਾਰੀਆਂ ਡੇਟਸ ਤੁਹਾਨੂੰ ਅਵੇਲੇਬਲ ਨੇ, ਜੋ ਵੀ ਉਹ ਪੀਸੀਸੀ ਦੀ ਔਰ ਪਾਸਪੋਰਟ ਦੀ ਸਾਰੀਆਂ ਦੋਸਤੋ ਇੱਥੇ ਤੁਹਾਨੂੰ ਉਹ ਨਜ਼ਰ ਆਉਣਗੀਆਂ। ਸੋ ਫਿਰ ਆਪਾਂ ਹੋਮ ਪੇਜ ਤੇ ਜਾਵਾਂਗੇ ਬੈਕ ਜਾ ਕੇ, ਤਾਂ ਫਿਰ ਆਪਾਂ ਨਿਊ ਯੂਜ਼ਰ ਰਜਿਸਟ੍ਰੇਸ਼ਨ ਤੇ ਕਲਿੱਕ ਕਰ ਸਕਦੇ ਹਾਂ।
ਜੀ। ਇੱਥੇ ਤੁਸੀਂ ਪਾਸਪੋਰਟ ਆਫਿਸ ਹੈ ਜੋ ਉਹ ਸਿਲੈਕਟ ਕਰਨਾ ਹੈ, ਮੋਸਟਲੀ ਚੰਡੀਗੜ੍ਹ ਕਰਨਾ ਹੈ, ਮਤਲਬ ਤੁਸੀਂ ਆਪਣੇ ਏਰੀਆ ਦੇ ਅਕੋਰਡਿੰਗਲੀ ਕਰ ਸਕਦੇ ਹੋ। ਔਰ ਗਿਵਨ ਨੇਮ ਹੈ, ਇੱਥੇ ਆਪਾਂ ਆਪਣਾ ਨਾਮ ਫਿਲ ਕਰਾਂਗੇ ਔਰ ਸਿੰਘ ਕੌਰ ਜੋ ਵੀ ਲਾਸਟ ਨੇਮ ਹੈ ਉਸ ਦੇ ਨਾਲ ਹੀ ਲੱਗੇਗਾ। ਜੇਕਰ ਤੁਹਾਡਾ ਕੋਈ ਸਰਨੇਮ ਹੈ, ਗੋਤ ਹੈ, ਤੁਸੀਂ ਨੈਕਸਟ ਆਪਸ਼ਨ ਦੇ ਵਿੱਚ ਫਿਲ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਡੇਟ ਆਫ ਬਰਥ ਫਿਲ ਕਰਨੀ ਹੈ, ਫਰਦਰ ਈਮੇਲ ਆਈਡੀ ਫਿਲ ਕਰਨੀ ਹੈ। ਨੀਚੇ ਆਪਸ਼ਨ ਹੈ ਕਿ ਜਿਹੜੀ ਕਿ ਤੁਹਾਡੀ ਈਮੇਲ ਆਈਡੀ ਹੈ, ਕੀ ਤੁਸੀਂ ਆਪਣੀ ਲੌਗਇਨ ਆਈਡੀ ਏਸੀ ਆਈਡੀ ਨੂੰ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਯੈਸ ਤੇ ਕਲਿੱਕ ਕਰਨਾ, ਅਦਰਵਾਈਜ਼ ਤੁਸੀਂ ਨੋ ਤੇ ਕਲਿੱਕ ਕਰਾਂਗੇ। ਆਪਾਂ ਈਮੇਲ ਆਈਡੀ ਹੈ ਜੋ ਇਸੇ ਨੂੰ ਹੀ ਆਪਣੀ ਲੌਗਇਨ ਆਈਡੀ ਬਣਾਉਣੀ ਚਾਹਾਂਗੇ, ਇਸ ਲਈ ਆਪਾਂ ਯੈਸ ਤੇ ਕਲਿੱਕ ਕਰਕੇ ਲੌਗਇਨ ਆਈਡੀ ਆਪਣੀ ਆਟੋਮੈਟਿਕਲੀ ਫਿਲ ਹੋ ਜਾਏਗੀ। ਔਰ ਅੱਗੇ ਆਪਾਂ ਪਾਸਪੋਰਟ ਪਾਸਵਰਡ ਹੈ ਜੋ ਉਹ ਰੱਖਣਾ ਹੈ। ਪਾਸਵਰਡ ਤੁਹਾਡਾ ਇਸ ਫਾਰਮੈਟ ਦੇ ਵਿੱਚ ਹੋਣਾ ਚਾਹੀਦਾ ਹੈ ਕਿ ਅਲਫਾਬੈਟਿਕਲੀ ਚਾਰ ਅੱਖਰ ਹੋਣ, ਉਹਨਾਂ ਵਿੱਚੋਂ ਇੱਕ ਅਪਰ ਕੇਸ ਦੇ ਵਿੱਚ ਹੋਣਾ ਚਾਹੀਦਾ ਹੈ, ਫਿਰ ਨੂਮੈਰੀਕਲੀ ਦੋ ਤਿੰਨ ਅੱਖਰ ਹੋਣ, ਠੀਕ ਹੈ। ਫਿਰ ਆਪਾਂ ਇੱਕ ਸਪੈਸ਼ਲ ਕਰੈਕਟਰ ਉਹ ਚੂਜ਼ ਕਰ ਸਕਦੇ ਹਾਂ। ਦੋਸਤੋ, ਦੋ ਵਾਰੀ ਆਪਾਂ ਇੱਥੇ ਪਾਸਪੋਰਟ ਪਾਸਵਰਡ ਨੂੰ ਫਿਲ ਕਰਨਾ ਹੈ। ਉਸ ਤੋਂ ਬਾਅਦ ਇੱਕ ਮਾਈਨਰ ਜਿਹਾ ਕੁਐਸਚਨ ਆਏਗਾ, ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਚੂਜ਼ ਕਰ ਸਕਦੇ ਹੋ। ਇਹਦੇ ਵਿੱਚ ਹਿੰਟ ਕੁਐਸਚਨ ਹੈ ਜੋ ਉਸ ਦਾ ਆਨਸਰ ਦੇ ਸਕਦੇ ਹੋ। ਨੀਚੇ ਕੈਪਚਾ ਫਿਲ ਕਰਕੇ ਤੁਸੀਂ ਰਜਿਸਟਰ ਤੇ ਕਲਿੱਕ ਕਰ ਸਕਦੇ ਹੋ। ਇਸ ਤੋਂ ਬਾਅਦ ਜਿਹੜੀ ਕਿ ਤੁਸੀਂ ਇੱਥੇ ਮੇਲ ਆਈਡੀ ਫਿਲ ਕੀਤੀ ਹੈ, ਇਸ ਮੇਲ ਆਈਡੀ ਤੇ ਇੱਕ ਮੇਲ ਆਏਗੀ। ਕਦੇ ਕਦੇ ਤਾਂ ਇਹ ਇਮੀਡੀਏਟਲੀ ਆ ਜਾਂਦੀ ਹੈ, ਬਟ ਕਦੇ ਥੋੜ੍ਹਾ ਸਮਾਂ ਵੀ ਲੱਗ ਜਾਂਦਾ ਹੈ, ਸੋ ਪਲੀਜ਼ ਵੇਟ ਕਰਨਾ। ਮੇਲ ਆਏਗੀ, ਉਸ ਮੇਲ ਦੇ ਵਿੱਚ ਇੱਕ ਲਿੰਕ ਆਏਗਾ, ਲਿੰਕ ਨੂੰ ਓਪਨ ਕਰਕੇ ਉੱਥੇ ਤੁਸੀਂ ਆਪਣੀ ਮੇਲ ਆਈਡੀ ਜਿਹੜੀ ਕਿ ਆਪਾਂ ਇੱਥੇ ਫਿਲ ਕੀਤੀ ਹੈ, ਸੇਮ ਉਹੀ ਮੇਲ ਆਈਡੀ ਆਪਾਂ ਉੱਥੇ ਫਿਲ ਕਰਕੇ ਉਹਨੂੰ ਸਬਮਿਟ ਕਰ ਦੇਣਾ ਹੈ। ਇਸ ਨਾਲ ਆਪਣੀ ਜੋ ਮੇਲ ਆਈਡੀ ਹੈ ਉਸਦੀ ਵੈਰੀਫਿਕੇਸ਼ਨ ਹੋ ਜਾਂਦੀ ਹੈ। ਦੋਸਤੋ, ਇਹ ਸਟੈਪ ਕੰਪਲੀਟ ਕਰਨ ਤੋਂ ਬਾਅਦ ਤੁਸੀਂ ਐਗਜ਼ਿਸਟਿੰਗ ਯੂਜ਼ਰ ਲੌਗਇਨ ਤੇ ਜਾਣਾ ਹੈ। ਐਗਜ਼ਿਸਟਿੰਗ ਯੂਜ਼ਰ ਲੌਗਇਨ ਤੇ ਜਾ ਕੇ ਤੁਸੀਂ ਆਪਣੀ ਈਮੇਲ ਆਈਡੀ ਫਿਲ ਕਰੋਗੇ, ਉਸ ਤੋਂ ਬਾਅਦ ਪਾਸਵਰਡ ਫਿਲ ਕਰੋਗੇ, ਫਿਰ ਕੈਪਚਾ ਕੋਡ ਨੂੰ ਫਿਲ ਕਰਕੇ ਲੌਗਇਨ ਤੇ ਕਲਿੱਕ ਕਰ ਦਿਓਗੇ। ਦੋਸਤੋ, ਅੱਗੇ ਤੁਹਾਡੇ ਸਾਹਮਣੇ ਇੱਕ ਪੇਜ ਓਪਨ ਹੋਏਗਾ। ਇਸ ਦੇ ਵਿੱਚ ਤੁਸੀਂ ਜੋ ਸੈਕੰਡ ਆਪਸ਼ਨ ਹੈ ਉਸ ਨੂੰ ਚੂਜ਼ ਕਰਨਾ ਹੈ, apply for fresh passport or reissue of passport. ਸੋ ਇੱਥੇ ਅੱਗੇ ਆਪਸ਼ਨਸ ਆਈਆਂ ਨੇ, ਤੁਸੀਂ ਪਾਸਪੋਰਟ ਨੂੰ ਆਫਲਾਈਨ ਫਿਲ ਕਰ ਸਕਦੇ ਹੋ ਜਾਂ ਆਨਲਾਈਨ। ਵੈਸੇ ਅੱਜ ਕੱਲ੍ਹ ਤਾਂ ਮੋਸਟਲੀ ਆਨਲਾਈਨ ਹੀ ਆਪਸ਼ਨ ਆਉਂਦੀ ਹੈ, ਉਸ ਨੂੰ ਆਪਾਂ ਚੂਜ਼ ਕਰਾਂਗੇ। ਫਸਟ ਆਪਸ਼ਨ ਚੂਜ਼ ਕਰਾਂਗੇ ਫਰੈਸ਼ ਪਾਸਪੋਰਟ, ਠੀਕ ਹੈ। ਜੇ ਆਪਾਂ ਰੀਨਿਊ ਕਰਵਾਉਣਾ ਹੈ ਤਾਂ ਰੀਇਸ਼ੂ ਆਫ ਪਾਸਪੋਰਟ ਉਸ ਨੂੰ ਚੂਜ਼ ਕਰਾਂਗੇ, ਬਟ ਆਪਾਂ ਇੱਥੇ ਨਵਾਂ ਪਾਸਪੋਰਟ ਲਈ ਅਪਲਾਈ ਕਰਨਾ ਹੈ। ਫਿਰ ਨਾਰਮਲ ਤੇ ਕਲਿੱਕ ਕਰਾਂਗੇ, ਫਿਰ ਆਪਾਂ ਛੱਤੀ ਪੇਜਸ ਤੇ ਕਲਿੱਕ ਕਰਾਂਗੇ। ਤੁਸੀਂ ਆਪਣੀ ਲੋੜ ਮੁਤਾਬਕ ਸੱਠ ਪੇਜਸ ਤੇ ਵੀ ਕਲਿੱਕ ਕਰ ਸਕਦੇ ਹੋ। ਸੋ ਇਸ ਤੋਂ ਬਾਅਦ ਆਪਾਂ ਨੈਕਸਟ ਕਰਾਂਗੇ। ਨੈਕਸਟ ਦੋਸਤੋ, ਆਪਣੇ ਸਾਹਮਣੇ ਇਹ ਪੇਜ ਫਿਲ ਹੋ ਜਾਏਗਾ। ਇੱਥੇ ਆਪਾਂ ਆਪਣੀ ਬੇਸਿਕ ਡਿਟੇਲ ਫਿਲ ਕਰਨੀ ਹੈ। ਆਪਣਾ ਨਾਮ ਹੋ ਗਿਆ, ਤੁਸੀਂ ਉਸ ਤੋਂ ਬਾਅਦ ਆਪਣਾ ਜੈਂਡਰ ਮੇਲ ਫੀਮੇਲ ਉਹ ਫਿਲ ਕਰ ਸਕਦੇ ਹੋ। ਅੱਗੇ ਪੁੱਛ ਰਿਹਾ ਹੈ ਕਿ ਕੀ ਤੁਸੀਂ ਆਪਣਾ ਕਦੇ ਨਾਮ ਹੈ ਉਹ ਚੇਂਜ ਕੀਤਾ ਹੈ ਜਾਂ ਤੁਹਾਡਾ ਕੋਈ ਹੋਰ ਨਾਮ ਵੀ ਹੈ, ਤਾਂ ਮੋਸਟਲੀ ਆਪਾਂ ਨੋ ਹੀ ਕਰਦੇ ਹੁੰਦੇ ਹਾਂ, ਇੱਥੇ ਨੋ ਕਰ ਦਿਆਂਗੇ। ਫਿਰ ਡੇਟ ਆਫ ਬਰਥ ਫਿਲ ਕਰਾਂਗੇ, ਪਲੇਸ ਆਫ ਬਰਥ ਫਿਲ ਕਰਾਂਗੇ ਜਿੱਥੇ ਕਿ ਆਪਣਾ ਜਨਮ ਹੋਇਆ ਹੈ, ਠੀਕ ਹੈ ਜੀ। ਫਿਰ ਉਹ ਉਹੀ ਉਸਦੀ ਸਟੇਟ ਕਰਾਂਗੇ ਜਿਹੜੀ ਆਪਾਂ ਪਲੇਸ ਆਫ ਬਰਥ ਚੂਜ਼ ਕਰਾਂਗੇ ਨਾ, ਤਾਂ ਫਿਰ ਉੱਥੇ ਉਹ ਜ਼ਿਲ੍ਹਾ ਹੈ ਜੋ ਉਸ ਨੂੰ ਚੂਜ਼ ਕਰਾਂਗੇ।
ਸੋ ਦੋਸਤੋ, ਮੈਰਿਟਲ ਸਟੇਟਸ ਹੋ ਗਿਆ, ਉਸ ਨੂੰ ਆਪਾਂ ਚੂਜ਼ ਕਰਾਂਗੇ, ਮੈਰਿਡ ਹੈ, ਅਨਮੈਰਿਡ ਹੈ, ਸਿੰਗਲ ਹੈ, ਠੀਕ ਹੈ ਜੀ। ਪੈਨ ਕਾਰਡ ਦੀ ਵੈਸੇ ਲੋੜ ਨਹੀਂ ਹੁੰਦੀ, ਵੋਟਰ I D ਦੀ ਵੀ ਲੋੜ ਨਹੀਂ ਹੁੰਦੀ। ਇੰਪਲੋਇਮੈਂਟ ਟਾਈਪ ਜੋ ਤੁਹਾਨੂੰ ਸੂਟ ਲੱਗੇ, ਅਦਰਸ ਕਰ ਦਿਓ, ਸੈਲਫ ਇੰਪਲੋਇਡ ਕਰ ਦਿਓ, ਹੋਮ ਮੇਕਰ ਚੂਜ਼ ਕਰ ਲਓ, ਇਹ ਤੁਸੀਂ ਕਰ ਸਕਦੇ ਹੋ। ਔਰ ਗਵਰਨਮੈਂਟਸ ਮਤਲਬ ਇੰਪਲੋਈ ਹੈਗੇ ਨੇ ਜੇਕਰ ਤੁਹਾਡੇ ਮਾਤਾ ਪਿਤਾ ਜਾਂ ਸਪਾਊਸ ਵਗੈਰਾ, ਹੈ ਨਾ, ਉਹ ਤੁਸੀਂ ਆਪਣੇ ਅਕੋਰਡਿੰਗਲੀ ਚੂਜ਼ ਕਰਦੇ ਹੋ। ਵੈਸੇ ਇੱਥੇ ਵੀ ਨੋ ਹੀ ਹੁੰਦਾ ਜ਼ਿਆਦਾਤਰ ਕੇਸ ਦੇ ਵਿੱਚ। ਔਰ ਐਜੂਕੇਸ਼ਨਲ ਕੁਆਲੀਫਿਕੇਸ਼ਨ ਹੈ, ਜੇਕਰ ਤੁਸੀਂ ਟੈਂਥ ਪਾਸ ਹੋ ਤਾਂ ਟੈਂਥ ਪਾਸ ਔਰ ਅਬਵ ਕਰਨਾ ਹੈ, ਜੇਕਰ ਨਹੀਂ ਤਾਂ ਤੁਸੀਂ ਉਸ ਤੋਂ ਨੀਚੇ ਵਾਲੀ ਆਪਸ਼ਨ ਸੈਵਨਥ ਪਾਸ ਵਗੈਰਾ ਔਰ ਲੈਸ ਉਹ ਚੂਜ਼ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਆਧਾਰ ਕਾਰਡ ਦਾ ਨੰਬਰ ਭਰਨਾ ਜ਼ਰੂਰੀ ਹੁੰਦਾ ਹੈ ਇੱਥੇ। ਤੁਸੀਂ ਉਸ ਤੋਂ ਬਾਅਦ ਜ਼ਰੂਰ ਆਧਾਰ ਕਾਰਡ ਦਾ ਨੰਬਰ ਭਰ ਕੇ I agree 'ਤੇ ਯੈਸ ਕਰੋਗੇ ਔਰ ਸੇਵ ਮਾਈ ਡਿਟੇਲ ਕਰੋਗੇ। ਉਸ ਤੋਂ ਬਾਅਦ ਆਪਾਂ ਨੈਕਸਟ ਕਰਾਂਗੇ। ਨੈਕਸਟ ਪੇਜ ਦੋਸਤੋ ਆਪਣੇ ਸਾਹਮਣੇ ਓਪਨ ਹੋ ਜਾਏਗਾ। ਇੱਥੇ ਤੁਸੀਂ ਆਪਣੇ ਫਾਦਰ ਮਦਰ ਦੀ ਡਿਟੇਲ ਫਿਲ ਕਰੋਗੇ, ਮੈਰਿਡ ਹੋ ਤਾਂ ਆਪਣੇ ਸਪਾਊਸ ਦੀ ਡਿਟੇਲ ਫਿਲ ਕਰੋਗੇ। ਉਸ ਤੋਂ ਬਾਅਦ ਨੈਕਸਟ ਕਰੋਗੇ ਔਰ ਇੱਥੇ ਆਪਾਂ ਆਪਣਾ ਐਡਰੈਸ ਫਿਲ ਕਰਨਾ ਹੈ, ਠੀਕ ਹੈ ਜੀ। ਆਪਣਾ ਪਿੰਡ, ਸ਼ਹਿਰ ਦਾ ਨਾਮ ਔਰ ਸਟੇਟ ਕਿਹੜੀ ਪੈਂਦੀ ਹੈ, ਜ਼ਿਲ੍ਹਾ ਕਿਹੜਾ ਹੈ, ਫਿਰ ਪੁਲਿਸ ਸਟੇਸ਼ਨ ਕਿਹੜਾ ਹੈ, ਪਿੰਨ ਕੋਡ ਕਿਹੜਾ ਹੈ ਉਹ, ਔਰ ਫਿਰ ਮੋਬਾਇਲ ਨੰਬਰ ਫਿਲ ਕਰਾਂਗੇ, ਫਿਰ ਈਮੇਲ I D ਆਪਾਂ ਫਿਲ ਕਰਾਂਗੇ। ਔਰ ਉਸ ਤੋਂ ਬਾਅਦ ਪਰਮਾਨੈਂਟ ਅਵੇਲੇਬਲ, ਉਹਨੂੰ ਵੀ ਯੈਸ ਹੀ ਕਰ ਦਿਆਂਗੇ, ਠੀਕ ਹੈ ਜੀ। ਯੈਸ ਯੈਸ ਕਰਕੇ ਸੇਵ ਮਾਈ ਡਿਟੇਲ ਕਰਾਂਗੇ ਔਰ ਨੈਕਸਟ 'ਤੇ ਕਲਿੱਕ ਕਰ ਦਿਆਂਗੇ। ਇੱਥੇ ਦੋਸਤੋ ਤੁਸੀਂ ਕੋਈ ਵੀ ਐਮਰਜੈਂਸੀ ਕੰਟੈਕਟ ਹੈ, ਮਤਲਬ ਕਿ ਅਲਟਰਨੇਟਿਵ ਇੱਕ ਨੰਬਰ ਆਪਾਂ ਇੱਕ ਪਰਸਨ ਦਾ ਦੇਣਾ ਹੁੰਦਾ ਹੈ, ਕਿਸੇ ਵੀ ਆਪਣੇ ਘਰ ਦੇ ਦਾ, ਹੈ ਨਾ, ਜਾਂ ਰਿਸ਼ਤੇਦਾਰ ਦਾ ਨਾਮ ਔਰ ਉਸਦਾ ਮੋਬਾਇਲ ਨੰਬਰ ਫਿਲ ਕਰ ਸਕਦੇ ਹੋ ਤਾਂ ਕਿ ਪਾਸਪੋਰਟ ਸੇਵਾ ਵਾਲੇ ਤੁਹਾਨੂੰ ਕਿਸੇ ਵੀ ਐਮਰਜੈਂਸੀ ਦੇ ਵਿੱਚ ਉਸ 'ਤੇ ਕਾਲ ਕਰ ਸਕਣ। ਔਰ ਉਸ ਤੋਂ ਬਾਅਦ ਸੇਵ ਮਾਈ ਡਿਟੇਲ ਕਰਕੇ ਤੁਸੀਂ ਨੈਕਸਟ ਕਰੋਗੇ। ਇਹ ਸਾਰੀਆਂ ਹੀ ਆਪਸ਼ਨਸ ਦੋਸਤੋ ਤੁਸੀਂ ਆਪਣੇ ਹਿਸਾਬ ਨਾਲ ਪੜ੍ਹ ਸਕਦੇ ਹੋ। ਨੜਿਨਵੇਂ ਪਰਸੈਂਟ ਕੇਸਾਂ ਦੇ ਵਿੱਚ ਤਾਂ ਇਹ ਨੋ ਹੀ ਆਉਂਦੀਆਂ ਹਨ ਔਰ ਕੋਈ ਇੱਕ ਪਰਸੈਂਟ ਕੇਸ ਹੁੰਦਾ ਜਿਸ ਦੇ ਵਿੱਚ ਆਪਾਂ ਨੂੰ ਕੁਝ ਕੁ ਆਪਸ਼ਨਾਂ ਯੈਸ ਕਰਨੀਆਂ ਪੈ ਜਾਣ। ਵੈਸੇ ਮੋਸਟਲੀ ਸਾਰੀਆਂ ਸਾਰੀਆਂ ਨੋ ਹੀ ਆਪਾਂ ਕਲਿੱਕ ਕਰਾਂਗੇ, ਠੀਕ ਹੈ ਜੀ। ਸਾਰੀਆਂ ਤੇ ਨੋ ਨੋ ਤੇ ਆਪਾਂ ਟਿਕ ਮਾਰਕ ਕਰਕੇ ਫਿਰ ਆਪਾਂ ਨੈਕਸਟ ਕਰਦੇ ਹਾਂ ਜੀ। ਉਸ ਤੋਂ ਬਾਅਦ ਇੱਕ ਪਾਸਪੋਰਟ ਦਾ ਪ੍ਰੀਵਿਊ ਆਪਣੇ ਸਾਹਮਣੇ ਆ ਜਾਵੇਗਾ। ਬੇਸਿਕ ਡਿਟੇਲ ਜੋ ਆਪਾਂ ਆਪਣੀ ਫਿਲ ਕੀਤੀ ਹੈ, ਉਹ ਕਿਸ ਤਰ੍ਹਾਂ ਦਾ ਆਪਣਾ ਪਾਸਪੋਰਟ ਦੇ ਉੱਪਰ ਆਏਗਾ, ਇੱਕ ਸੈਂਪਲ ਦੇ ਤੌਰ 'ਤੇ ਆਪਾਂ ਨੂੰ ਦਿਖਾਈ ਦੇਵੇਗਾ। ਔਰ ਦੇਖ ਕੇ ਜੇਕਰ ਸਾਰਾ ਕੁਝ ਸਹੀ ਹੈ, ਤੁਹਾਨੂੰ ਲੱਗ ਰਿਹਾ ਹੈ, ਤਾਂ ਤੁਸੀਂ ਨੈਕਸਟ ਕਰ ਸਕਦੇ ਹੋ। ਅਦਰਵਾਈਜ਼ ਜੇਕਰ ਤੁਸੀਂ ਕੁਝ ਠੀਕ ਕਰਨਾ ਚਾਹੁੰਦੇ ਹੋ ਤਾਂ ਪ੍ਰੀਵੀਅਸ 'ਤੇ ਕਲਿੱਕ ਕਰਕੇ ਤੁਸੀਂ ਪਿੱਛੇ ਜਾ ਕੇ ਵੀ ਉਸਨੂੰ ਠੀਕ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਨੈਕਸਟ ਕਰ ਸਕਦੇ ਹੋ। ਨੈਕਸਟ ਕਰਨ ਤੋਂ ਬਾਅਦ ਜਿਹੜੇ ਪ੍ਰੂਫ ਆਪਾਂ ਲਗਾਉਣੇ ਹਨ, ਪ੍ਰੂਫ ਆਫ ਬਰਥ, ਉਹ ਇੱਕ ਡਰੋਪ ਡਾਊਨ ਲਿਸਟ ਖੁੱਲ੍ਹੇਗੀ ਆਪਣੇ ਸਾਹਮਣੇ। ਡਰੋਪ ਡਾਊਨ ਲਿਸਟ ਦੇ ਵਿੱਚੋਂ ਪ੍ਰੂਫ ਆਫ ਬਰਥ ਆਪਾਂ ਚੂਜ਼ ਕਰ ਸਕਦੇ ਹਾਂ ਤੇ ਕਾਫੀ ਸਾਰੇ ਪ੍ਰੂਫਸ ਦੀ ਲਿਸਟ ਦਿੱਤੀ ਗਈ ਹੁੰਦੀ ਹੈ। ਬਰਥ ਸਰਟੀਫਿਕੇਟ ਚੂਜ਼ ਕਰਦੇ ਹੋ, ਟੈਂਥ ਦਾ ਸਰਟੀਫਿਕੇਟ, ਪੈਨ ਕਾਰਡ ਹੈ ਨਾ ਜੀ, ਜਿਹੜਾ ਜਿਹੜਾ ਵੀ ਪ੍ਰੂਫ ਆਪਣੇ ਕੋਲ ਹੈਗਾ ਗਾ, ਉਹਨਾਂ ਚੋਂ ਕੋਈ ਇੱਕ ਆਪਾਂ ਪ੍ਰੂਫ ਇੱਥੇ ਚੂਜ਼ ਕਰਨਾ ਹੈ। ਉਸ ਤੋਂ ਬਾਅਦ proof of present residential address, ਆਪਣਾ ਰਿਹਾਇਸ਼ੀ ਪਤਾ ਕੀ ਹੈ। ਮੋਸਟਲੀ ਇਹ ਆਧਾਰ ਕਾਰਡ ਹੀ ਆਪਾਂ ਸਿਲੈਕਟ ਕਰਦੇ ਹੁੰਦੇ ਹਾਂ। ਇਹ ਸਿਲੈਕਟ ਕਰਕੇ ਆਪਾਂ। ਔਰ ਜਦੋਂ ਇੱਕ ਖਾਸ ਧਿਆਨ ਰੱਖਣਾ ਹੈ, ਇਹ ਜਿਹੜੇ ਕਿ ਆਪਾਂ ਪ੍ਰੂਫ ਆਪਾਂ ਇੱਥੇ ਸਿਲੈਕਟ ਕੀਤੇ ਹਨ, ਜਦੋਂ ਆਪਾਂ ਪਾਸਪੋਰਟ ਆਫਿਸ ਜਾਣਾ ਹੈ ਤਾਂ ਓਰੀਜਨਲ ਪ੍ਰੂਫ ਜ਼ਰੂਰ ਨਾਲ ਲੈ ਕੇ ਜਾਣੇ ਹਨ। ਇਹ ਨਹੀਂ ਕਿ ਇੱਥੇ ਆਪਾਂ ਸਿਲੈਕਟ ਕਰਤੇ ਜਾਂ ਉਸਦੀ ਫੋਟੋ ਕਾਪੀ ਲੈ ਗਏ। ਉੱਥੇ ਆਪਾਂ ਜ਼ਰੂਰ ਓਰੀਜਨਲ ਜੋ ਡਾਕੂਮੈਂਟ ਨੇ ਆਪਣੇ, ਉਹ ਪਾਸਪੋਰਟ ਆਫਿਸ ਦੇ ਵਿੱਚ ਲੈ ਕੇ ਜਾਣੇ ਹਨ। ਨੀਚੇ ਆਪਾਂ ਪਲੇਸ ਦੀ ਇੱਕ ਆਪਸ਼ਨ ਹੈ, ਇੱਥੇ ਆਪਾਂ ਆਪਣੇ ਜ਼ਿਲ੍ਹੇ ਨੂੰ ਫਿਲ ਕਰ ਸਕਦੇ ਹਾਂ ਔਰ ਡੇਟ ਆਟੋਮੈਟਿਕਲੀ ਹੁੰਦੀ ਹੈ। I agree ਤੇ ਕਲਿੱਕ ਕਰਕੇ ਸੇਵ ਮਾਈ ਡਿਟੇਲ ਕਰ ਲਓ। ਸਬਮਿਟ ਕਰਨ ਤੋਂ ਪਹਿਲਾਂ ਦੋਸਤੋ, ਪ੍ਰੀਵਿਊ ਐਪਲੀਕੇਸ਼ਨ ਫਾਰਮ ਤੇ ਕਲਿੱਕ ਕਰਕੇ ਇੱਕ ਵਾਰੀ ਆਪਣੇ ਫਾਰਮ ਨੂੰ ਕੰਪਿਊਟਰ ਦੇ ਵਿੱਚ ਦੇਖ ਲਓ ਜਾਂ ਇਸ ਦਾ ਪ੍ਰਿੰਟ ਆਊਟ ਕਰਕੇ ਚੰਗੀ ਤਰ੍ਹਾਂ ਪੜ੍ਹ ਲਓ, ਕਿਉਂਕਿ ਜੇਕਰ ਤੁਸੀਂ ਸਬਮਿਟ ਕਰਤਾ ਤਾਂ ਇੱਥੇ ਫਿਰ ਕੁਝ ਵੀ ਚੇਂਜ ਨਹੀਂ ਹੋਣਾ ਹੈਗਾ। ਸੋ ਮੇਰੀ ਹੰਬਲ ਰਿਕੁਐਸਟ ਹੈ ਤੁਹਾਨੂੰ ਕਿ ਪ੍ਰੀਵਿਊ ਐਪਲੀਕੇਸ਼ਨ ਫਾਰਮ ਤੇ ਕਲਿੱਕ ਕਰਕੇ ਜ਼ਰੂਰ ਚੈੱਕ ਕਰੋ ਕਿ ਜੋ ਵੀ ਆਪਾਂ ਡਿਟੇਲ ਫਿਲ ਕੀਤੀ ਹੈ, ਕਿ ਉਹ ਸਾਰੀ ਦੀ ਸਾਰੀ ਸਹੀ ਹੈ। ਇੱਕ ਪ੍ਰੀਵਿਊ ਫਾਰਮ ਆਪਣੇ ਸਾਹਮਣੇ ਆ ਜਾਵੇਗਾ, ਇਸ ਨੂੰ ਪਲੀਜ਼ ਆਪਾਂ ਧਿਆਨ ਨਾਲ ਪੜ੍ਹਨਾ ਹੈ। ਸੋ ਇਸ ਨੂੰ ਧਿਆਨ ਨਾਲ ਪੜ੍ਹਨ ਤੋਂ ਬਾਅਦ ਆਪਾਂ ਉਸੇ ਪੇਜ ਤੇ ਵਾਪਸ ਜਾਵਾਂਗੇ ਔਰ ਸਬਮਿਟ ਤੇ ਕਲਿੱਕ ਕਰ ਦਾਂਗੇ। ਇਸ ਦੇ ਨਾਲ ਜੋ ਆਪਣੀ ਐਪਲੀਕੇਸ਼ਨ ਹੈ, ਉਹ ਸਕਸੈਸਫੁਲੀ ਸਬਮਿਟ ਹੋ ਜਾਵੇਗੀ। ਸਬਮਿਟ ਕਰਨ ਤੋਂ ਬਾਅਦ ਅਗਲਾ ਪੇਜ ਸਾਡੇ ਆਪਣੇ ਸਾਹਮਣੇ ਖੁੱਲੇਗਾ, ਪੇ ਐਂਡ ਸ਼ਡਿਊਲ ਅਪਾਇੰਟਮੈਂਟ। ਇਸ ਦੇ ਵਿੱਚ ਕੀ ਹੋਏਗਾ ਕਿ ਆਪਾਂ ਆਪਾਂ ਆਪਣੀ ਫੀਸ ਹੈ ਜੋ ਉਸ ਨੂੰ ਪੇ ਕਰਾਂਗੇ ਔਰ ਆਪਾਂ ਇੱਕ ਡੇਟ ਚੂਜ਼ ਕਰਾਂਗੇ, ਅਪਾਇੰਟਮੈਂਟ ਚੂਜ਼ ਕਰਾਂਗੇ, ਜਿਹੜੀ ਡੇਟ ਨੂੰ ਆਪਾਂ ਪਾਸਪੋਰਟ ਆਫਿਸ ਜਾਣਾ ਹੈ। ਆਨਲਾਈਨ ਮਾਧਿਅਮ ਦੇ ਨਾਲ ਤੁਸੀਂ ਫੀ ਇੱਥੇ ਪੇ ਕਰ ਸਕਦੇ ਹੋ, like credit card, debit card, internet banking and U P I। U P I ਦੇ ਨਾਲ ਬਹੁਤ ਈਜ਼ੀਲੀ ਆਪਾਂ ਇੱਥੇ ਫੀਸ ਹੈ ਜੋ ਉਹ ਪੇ ਕਰ ਸਕਦੇ ਹੋ। ਇੱਥੇ ਤੁਹਾਡੀ ਬੇਸਿਕ ਡਿਟੇਲ ਸ਼ੋ ਕਰੇਗਾ, ਰੈਫਰੈਂਸ ਨੰਬਰ ਸ਼ੋ ਕਰੇਗਾ। ਨੈਕਸਟ ਤੇ ਕਲਿੱਕ ਕਰੋਗੇ ਤਾਂ ਅੱਗੇ ਪੇਮੈਂਟ ਕਰਨ ਦਾ ਆਪਸ਼ਨ ਹੈ ਜੋ ਉਹ ਆ ਜਾਏਗਾ। ਉਸ ਤੋਂ ਪਹਿਲਾਂ ਕਿ ਤੁਸੀਂ ਕਿਹੜੇ ਪਾਸਪੋਰਟ ਆਫਿਸ ਜਾਣਾ ਹੈ, ਉਹ ਇੱਥੋਂ ਤੁਸੀਂ ਸਿਲੈਕਟ ਕਰ ਸਕਦੇ ਹੋ। ਸਾਹਮਣੇ ਉਸ ਦੀਆਂ ਜੋ ਡੇਟਸ ਨੇ, ਉਹ ਵੀ ਅਵੇਲੇਬਲ ਰਹਿੰਦੀਆਂ ਨੇ, ਠੀਕ ਹੈ। ਸ਼ਹਿਰ ਦਾ ਨਾਮ ਅਵੇਲੇਬਲ ਰਹਿੰਦਾ ਹੈ ਔਰ ਇੱਥੋਂ ਤੁਸੀਂ ਡਰੋਪ ਡਾਊਨ ਲਿਸਟ ਦੇ ਵਿੱਚੋਂ ਚੂਜ਼ ਕਰਕੇ ਨੀਚੇ ਕੈਪਚਾ ਫਿਲ ਕਰਕੇ ਨੈਕਸਟ ਤੇ ਕਲਿੱਕ ਕਰ ਸਕਦੇ ਹੋ ਔਰ ਅੱਗੇ ਪੇਮੈਂਟ ਦਾ ਪੇਜ ਆਪਣੇ ਸਾਹਮਣੇ ਆ ਜਾਵੇਗਾ। ਜਿਹੜੇ ਵੀ ਮਾਧਿਅਮ ਰਾਹੀਂ ਤੁਸੀਂ ਚਾਹੋ ਪੇਮੈਂਟ ਕਰ ਸਕਦੇ ਹੋ। ਸੋ ਦੋਸਤੋ, ਇਹ ਪੇਜ ਸਾਡੇ ਸਾਹਮਣੇ ਹੈ। ਸਰਕਾਰੀ ਫੀਸ ਕਿੰਨੀ ਹੈ, ਉਹ ਵੀ ਤੁਹਾਨੂੰ ਇੱਥੇ ਨਜ਼ਰ ਆ ਰਹੀ ਹੈ, ਕਿੰਨੀ ਫੀਸ ਆਪਾਂ ਪੇ ਕਰਨੀ ਹੈ, ਠੀਕ ਹੈ ਜੀ। ਔਰ ਡੇਟ ਸਿਲੈਕਟ ਕਰਕੇ ਜਿਹੜੀਆਂ ਵੀ ਇੱਥੇ ਡੇਟਸ ਅਵੇਲੇਬਲ ਹੋਣਗੀਆਂ, ਉਹ ਗ੍ਰੀਨ ਕਲਰ ਦੇ ਵਿੱਚ ਸ਼ੋ ਹੋਣਗੀਆਂ, ਜਿਹੜੀਆਂ ਨਹੀਂ ਤਾਂ ਉਹ ਰੈੱਡ ਦੇ ਵਿੱਚ ਹੈ ਨਾ। ਔਰ ਡੇਟ ਸਿਲੈਕਟ ਕਰਕੇ ਪੇ ਐਂਡ ਬੁੱਕ ਤੇ ਤੁਸੀਂ ਕਲਿੱਕ ਕਰਕੇ ਫੀਸ ਪੇ ਕਰ ਸਕਦੇ ਹੋ। ਨੈਕਸਟ ਪੇਜ ਤੇ ਸਾਰੇ ਮਾਧਿਅਮ ਦੱਸੇ ਗਏ ਹਨ। ਨੈਟ ਬੈਂਕਿੰਗ ਤੋਂ, S B I net banking ਜਾਂ ਅਦਰ ਬੈਂਕ ਦੀ ਨੈਟ ਬੈਂਕਿੰਗ ਤੁਸੀਂ ਕਰ ਸਕਦੇ ਹੋ, ਯੂ ਪੀ ਆਈ ਤੋਂ ਕਰ ਸਕਦੇ ਹੋ। ਯੂ ਪੀ ਆਈ ਕਾਫੀ ਈਜ਼ੀ ਵੇ ਹੈ ਫੀ ਪੇ ਕਰਨ ਦਾ। ਇੱਥੇ ਤੁਸੀਂ ਆਪਣੇ ਕਿਸੇ ਵੀ ਆਨਲਾਈਨ ਪੇਮੈਂਟ ਮਾਧਿਅਮ ਦੇ ਨਾਲ ਕਿਊ ਆਰ ਕੋਡ ਨੂੰ ਸਕੈਨ ਕਰਕੇ ਵੀ ਪੇਮੈਂਟ ਕਰ ਸਕਦੇ ਹੋ। ਪੇਮੈਂਟ ਕਰਨ ਤੋਂ ਬਾਅਦ ਆਟੋਮੈਟਿਕਲੀ ਰੀਡਾਇਰੈਕਟ ਕਰ ਦੇਵੇਗਾ ਤੁਹਾਨੂੰ ਪਾਸਪੋਰਟ ਸੇਵਾ ਦੀ ਵੈਬਸਾਈਟ ਤੇ। ਉੱਥੇ ਇਦਾਂ ਦਾ ਇੱਕ ਪ੍ਰਿੰਟ ਆਊਟ ਨਿਕਲੇਗਾ। ਇੱਥੇ ਤੁਹਾਨੂੰ ਸ਼ੋਅ ਹੋ ਜਾਵੇਗੀ ਡੇਟ, ਅਪਾਇੰਟਮੈਂਟ ਦੀ ਕਿਹੜੀ ਡੇਟ ਹੈ, ਕਿਸ ਸਮੇਂ ਤੁਸੀਂ ਜਾਣਾ ਹੈ ਦੋਸਤੋ।
ਸੋ ਬੜਾ ਹੀ ਆਸਾਨ ਤਰੀਕਾ ਹੈ।
ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇਗੀ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸ਼ੰਕਾ, ਕੋਈ ਮਲਾਲ ਰਹਿ ਗਿਆ, ਤਾਂ ਪਲੀਜ਼ ਕਮੈਂਟ ਕਰਕੇ ਪੁੱਛ ਸਕਦੇ ਹੋ, ਕੋਈ ਸਵਾਲ ਤੁਹਾਡੇ ਮਨ ਦੇ ਵਿੱਚ ਹੋਵੇ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ। ਇਦਾਂ ਦੀ ਹੀ ਇੱਕ ਹੋਰ ਇਨਫੋਰਮੇਟਿਵ ਵੀਡੀਓ ਦੇ ਵਿੱਚ ਮਿਲਦੇ ਹਾਂ ਬਹੁਤ ਜਲਦ। ਤਦ ਤੱਕ ਲਈ ਸਾਡੇ ਚੈਨਲ ਦੇ ਨਾਲ ਬਣੇ ਰਹੋ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਔਰ ਲਾਈਕ ਕਰੋ। ਵੱਧ ਤੋਂ ਵੱਧ ਲੋਕਾਂ ਤੱਕ ਇਸ ਵੀਡੀਓ ਨੂੰ ਪਹੁੰਚਦਾ ਕਰੋ, ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਵੱਧ ਤੋਂ ਵੱਧ ਲੋਕ ਇਸ ਵੀਡੀਓ ਦਾ ਫਾਇਦਾ ਲੈ ਸਕਣ। Thank you so much.